ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਜ ਕੱਲ੍ਹ ਅੱਜ ਜਿਹੜੇ ਅਦਾਰੇ ਹੈ, ਉਹ ਬਹੁਤ ਵੱਡੇ ਸੰਕਟ ਵਿੱਚ ਫਸੇ ਹੋਏ। ਪਰ ਮੈਨੂੰ ਇੱਦਾਂ ਲੱਗਦਾ ਕਿ ਜਿੱਦਣ ਦੇ ਆਏ ਹੈ ਤੇ ਸਿਰਫ ਅਨਾਊਂਸਮੈਂਟਾਂ ਹੀ ਚੱਲ ਰਹੀਆਂ, ਅੱਗੇ ਬਣੇਗਾ ਜਦੋਂ ਉਦੋਂ ਦੀ ਗੱਲਾਂ। ਸਰਕਾਰ ਨੇ ਇਹ ਕਾਨੂੰਨ ਬਣਾਇਆ ਸੀ ਕਿ ਜਿਹੜਾ ਵੀ ਬੱਚੇ ਪੜ੍ਹਨਗੇ, ਉਹਦੀ ਫੀਸ ਜਿਹੜੀ ਹੈ ਸਿੱਧੀ ਕਾਲਜਾਂ ਨੂੰ ਭੇਜੀ ਜਾਏਗੀ। ਹੁਣ ਕਾਲਜਾਂ ਨੂੰ ਫੀਸ ਨਹੀਂ ਆ ਰਹੀ, ਸਾਡੇ ਉੱਤੇ ਬੋਝ ਪੈ ਗਿਆ, ਤਨਖਾਹਾਂ ਸਾਨੂੰ ਕੋਲੋਂ ਦੇਣੀਆਂ ਪੈ ਰਹੀਆਂ। ਮਾਨਯੋਗ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਇੱਥੇ ਲਾਸਾਨੀ ਸ਼ਹਾਦਤ ਦਿੱਤੀ, ਜਿਨ੍ਹਾਂ ਦੇ ਸਿਰ ਦੇ ਉੱਤੇ ਸਿੱਖੀ ਦਾ ਬੂਟਾ ਜਿਹੜਾ ਉਹ ਵਧਿਆ ਫੁੱਲਿਆ ਅਤੇ ਅੱਜ ਖਾਲਸੇ ਦੇ ਰੂਪ ਵਿੱਚ ਸਾਰੇ ਸੰਸਾਰ ਵਿੱਚ ਆਪਣੀ ਧਾਕ ਜਮਾ ਰਿਹਾ। ਉਹਨਾਂ ਦੀ ਯਾਦ ਵਿੱਚ ਪਹਿਲਾਂ ਹੀ ਸਾਡਾ ਇੱਕ ਦੀਵਾਨ ਹਾਲ ਬਣਿਆ ਹੋਇਆ, ਜਿਸ ਦਾ ਸੁੰਦਰੀਕਰਨ ਕੀਤਾ ਜਾ ਰਿਹਾ, ਕਿਉਂਕਿ ਸੰਗਤਾਂ ਬੇਸ਼ੁਮਾਰ ਜੋੜ ਮੇਲੇ 'ਤੇ ਆਉਂਦੀਆਂ, ਉਹਨਾਂ ਵਾਸਤੇ ਖੁੱਲ੍ਹੇ ਜਿਹੜੇ ਹੈ ਉਹ ਦੀਵਾਨ ਹਾਲ ਚਾਹੀਦੇ। ਦੀਵਾਨ ਹਾਲ ਬਹੁਤ ਵੱਡਾ ਬਣਿਆ ਹੋਇਆ, ਉਹਦਾ ਸੁੰਦਰੀਕਰਨ ਵਾਸਤੇ ਅੱਜ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਮਾਨਯੋਗ ਬਾਬਾ ਜੀ ਬਾਬਾ ਗੁਲਜ਼ਾਰ ਸਿੰਘ ਜੀ, ਉਹਨਾਂ ਨੂੰ ਸੇਵਾ ਵਿੱਚ ਸਹਿਯੋਗ ਲੈਣ ਵਾਸਤੇ ਕਿਹਾ ਅਤੇ ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ, ਸਾਰੀਆਂ ਸੰਗਤਾਂ, ਸਾਡੇ ਸਾਰੇ ਮੈਂਬਰ ਜੋ ਸਾਹਿਬਾਨ, ਸਤਿਕਾਰਯੋਗ ਮੈਂਬਰਾਂ ਨੇ ਸਲਾਹ ਬਣਾ ਕੇ ਸਾਰਿਆਂ ਨੇ ਇਹ ਕੰਮ ਆਰੰਭਤਾ ਦੀ ਅੱਜ ਅਰਦਾਸ ਕੀਤੀ ਹੈ।
ਬਾਬਾ ਗੁਲਜ਼ਾਰ ਸਿੰਘ।
ਗੁਰੂ ਬਖਸ਼ਿਸ਼ ਕਰੇ ਕਿ ਇਹਨੂੰ ਸੁੰਦਰ ਢੰਗ ਦੇ ਨਾਲ ਬਣਾ ਕੇ ਅਸੀਂ ਸੰਗਤਾਂ ਸਾਹਮਣੇ ਸਪੁਰਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਇਹ ਵੀ ਕੋਵਿਡ ਦੇ ਵਿੱਚ ਸਿੱਖਾਂ ਵੱਲੋਂ ਬੜਾ ਯੋਗਦਾਨ ਪਾਇਆ ਗਿਆ ਜੀ, ਅਤੇ ਉਹਦੀ ਅੱਜ ਦੇਖੋ ਜੀ ਖਮਿਆਜਾ ਭੁਗਤਣਾ ਪੈ ਰਿਹਾ ਕੇਂਦਰ ਸਰਕਾਰ ਵੱਲੋਂ, ਹੈ ਨਾ ਜੀ, ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ, ਕੀ ਕਹਿਣਾ ਜੀ?
ਚਲੋ, ਅਸੀਂ ਕਿਸੇ ਸਰਕਾਰ ਨੂੰ ਅਹਿਸਾਨ ਨਹੀਂ ਕੀਤਾ, ਅਸੀਂ ਕਿਸੇ ਵੀ ਕਿਸੇ ਕਿਸਮ ਦੀ ਕਿਸੇ ਨੂੰ ਇਹ ਇਹ ਅਸੀਂ ਬਹੁਤਾ ਕੋਈ ਜਤਲਾਉਂਦੇ ਨਹੀਂ ਹੈ ਕਿ ਅਸੀਂ ਸੇਵਾ ਕੀਤੀ ਹੈ, ਕਿਉਂਕਿ ਸਾਨੂੰ ਤਾਂ ਗੁਰੂ ਦਾ ਉਪਦੇਸ਼ ਹੈ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ।
ਹਾਂਜੀ।
ਅਸੀਂ ਚਿੱਤ ਲਾ ਕੇ ਕੀਤੀ ਹੈ, ਕਿਉਂਕਿ ਮਾਨਵਤਾ ਦੀ ਸੇਵਾ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਤੇ ਸਿੱਖਾਂ ਦਾ ਇੱਕ ਬਹੁਤ ਵੱਡਾ ਜਿਹੜਾ ਇਹ ਹਮੇਸ਼ਾ ਅਕੀਦਾ ਰਿਹਾ, ਉਹ ਸੇਵਾ ਅਸੀਂ ਕੀਤੀ ਹੈ। ਬਾਕੀ ਜਿਹੜੀ ਕੇਂਦਰ ਸਰਕਾਰ ਹੈ, ਇਹਨੂੰ ਮਾਨਵਤਾ ਦੇ ਬਾਰੇ ਸੋਚਣਾ ਚਾਹੀਦਾ ਕਿ ਅੱਜ ਕਿੰਨੀ ਮਨੁੱਖ ਦੇ ਉੱਤੇ ਭੀੜ ਬਣੀ ਹੈ, ਕਿਵੇਂ ਕਿਸਾਨ ਕਿਸਾਨ ਸਾਡੇ ਸੜਕਾਂ 'ਤੇ ਰੁਲ ਰਹੇ ਹੈ, ਉੱਧਰੋਂ ਬਾਰਡਰਾਂ ਦੇ ਉੱਤੇ ਸ਼ਹੀਦ ਹੋ ਰਹੇ ਹੈ, ਉੱਧਰੋਂ ਸੜਕਾਂ ਦੇ ਉੱਤੇ ਸ਼ਹੀਦ ਹੋ ਰਹੇ ਹੈ। ਇਸ ਗੱਲ ਦਾ ਸਰਕਾਰ ਨੂੰ ਬਹੁਤ ਛੇਤੀ ਸੋਚਣਾ ਚਾਹੀਦਾ, ਕਿਉਂਕਿ ਸਰਕਾਰ ਨੇ ਪਿੱਛੇ ਵੀ ਨਹੀਂ ਧਿਆਨ ਦਿੱਤਾ ਅਤੇ ਗਰਮੀਆਂ ਵੀ ਉੱਥੇ ਲੰਘੀਆਂ, ਝੱਖੜ ਵੀ ਲੰਘੇ, ਸਰਦੀਆਂ ਵੀ ਲੰਘੀਆਂ, ਹੁਣ ਫਿਰ ਸਰਦੀਆਂ ਸਿਰ 'ਤੇ ਆ ਰਹੀਆਂ। ਅੱਗੇ ਵੀ ਬਹੁਤ ਸਾਰੀਆਂ ਜਾਨਾਂ ਗਈਆਂ, ਕਿਤੇ ਇਹ ਨਾ ਹੋਵੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਰਦ ਰੁੱਤ ਦੇ ਵਿੱਚ ਵੀ ਇਹ ਵੱਡਾ ਨੁਕਸਾਨ ਹੋ।
ਬੀਬੀ ਜੀ, ਤੁਹਾਡਾ ਡੈਲੀਗੇਸ਼ਨ ਸੀਐਮ ਸਾਹਿਬ ਨੂੰ ਮਿਲਿਆ ਸੀ, ਐਸਸੀ ਸਕਾਲਰਸ਼ਿਪ ਦੇ ਪੈਸੇ ਦਿੱਤੇ ਕੋਈ ਇੰਸਟਾਲਮੈਂਟ?
ਦੇਖੋ, ਅਸੀਂ ਬਹੁਤ ਵਾਰ ਪਹਿਲਾਂ ਵੀ ਲਿਖਿਆ ਔਰ ਮੈਂ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਮਿਲੀ ਸੀ।
ਬਤਾਲੀ ਕਰੋੜ ਦੇ ਕਰੀਬ, ਇਕਤਾਲੀ ਬਤਾਲੀ ਕਰੋੜ ਰੁਪਇਆ ਸਾਡਾ ਜਿਹੜਾ ਉੱਥੇ ਸਰਕਾਰ ਵੱਲ ਰਹਿੰਦਾ। ਬੜਾ ਅਫਸੋਸ ਹੈ ਕਿ ਸਾਨੂੰ ਇਸ ਵਾਰੀ ਤਨਖਾਹਾਂ ਦੇਣ ਵਾਸਤੇ ਪੈਸਾ ਜਿਹੜਾ ਉਹ ਬੜੀ ਮੁਸ਼ਕਲ ਨਾਲ, ਕਿਤੇ ਗੋਲਕਾਂ ਵੀ ਪਹਿਲਾਂ ਬੰਦ ਪਈਆਂ ਸਨ, ਉਹ ਹੁਣ ਬੜੀ ਮੁਸ਼ਕਲ ਨਾਲ ਥੋੜ੍ਹੀ ਬਹੁਤੀ ਆਮਦ ਹੋਈ ਹੈ ਅਤੇ ਉਹਦੇ ਨਾਲ ਗੋਲਕਾਂ ਵਿੱਚ ਪੈਸਾ ਆਇਆ ਅਤੇ ਅਸੀਂ ਉਹ ਪੈਸਾ ਅਸੀਂ ਸਾਰੀਆਂ ਤਨਖਾਹਾਂ ਦੇ ਵਿੱਚ ਲਾ ਰਹੇ ਹਾਂ। ਜੇ ਚਾਲੀ ਇਕਤਾਲੀ ਕਰੋੜ ਰੁਪਈਆ ਸਾਡਾ ਆ ਜਾਂਦਾ ਅਤੇ ਅਸੀਂ ਸਾਰਾ ਜਿਹੜਾ ਸਾਡਾ ਬੋਝ ਸੀ ਹਲਕਾ ਹੋ ਜਾਂਦਾ। ਪਰ ਕੰਨ ਜਿਹੜੀ ਸਰਕਾਰ ਹੈ ਹੋਰ ਤਾਂ ਬੜੇ ਐਲਾਨ ਕਰਦੀ ਹੈ, ਸੌ ਕਰੋੜ ਇੱਥੇ ਕਰ ਦਾਂਗੇ, ਪੰਜ ਸੌ ਕਰੋੜ ਇੱਥੇ ਕਰ ਦਾਂਗੇ, ਪਰ ਮੈਨੂੰ ਬੜਾ ਅਫਸੋਸ ਹੈ ਕਿ ਜੋ ਨਵੇਂ ਸੀ ਐਮ ਸਾਹਿਬ ਆਏ ਹੈ ਉਹ ਕਹੀ ਤੇ ਜਾਂਦੇ ਹੈ, ਉਸ ਵਫਦ ਵੀ ਮਿਲ ਕੇ ਆਇਆ ਕਿ ਸਾਡਾ ਪਹਿਲਾਂ ਦਿਓ ਕਿਉਂਕਿ ਸਾਡੇ ਉੱਤੇ ਬੋਝ ਹੈ। ਅਸੀਂ ਤਾਂ ਬੱਚੇ ਪੜ੍ਹਾਤੇ, ਸਾਰੇ ਬੱਚੇ ਅਸੀਂ ਮੁਫਤ ਪੜ੍ਹਾਏ ਹੈ, ਇੱਕ ਰੁਪਈਆ ਨਹੀਂ ਕਿਸੇ ਕੋਲ ਲਿਆ, ਪਰ ਪੈਸਾ ਸਾਨੂੰ ਆ ਨਹੀਂ ਰਿਹਾ। ਸਰਕਾਰ ਨੇ ਇਹ ਕਾਨੂੰਨ ਬਣਾਇਆ ਸੀ ਕਿ ਜਿਹੜਾ ਵੀ ਬੱਚੇ ਪੜ੍ਹਨਗੇ ਉਹਦੀ ਫੀਸ ਜਿਹੜੀ ਹੈ ਸਿੱਧੀ ਕਾਲਜਾਂ ਨੂੰ ਭੇਜੀ ਜਾਏਗੀ। ਹੁਣ ਕਾਲਜਾਂ ਨੂੰ ਫੀਸ ਨਹੀਂ ਆ ਰਹੀ, ਸਾਡੇ ਉੱਤੇ ਬੋਝ ਪੈ ਗਿਆ, ਤਨਖਾਹਾਂ ਸਾਨੂੰ ਕੋਲੋਂ ਦੇਣੀਆਂ ਪੈ ਰਹੀਆਂ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਜ ਕੱਲ੍ਹ ਅੱਜ ਜਿਹੜੇ ਅਦਾਰੇ ਹੈ ਉਹ ਬਹੁਤ ਵੱਡੇ ਸੰਕਟ ਵਿੱਚ ਫਸੇ ਹੋਏ ਹੈ।
ਤੁਸੀਂ ਕੀ ਸਮਝਦੇ ਹੋ ਜੀ, ਇਹ ਸੀਐਮ ਵੀ ਅਨਾਉਂਸਮੈਂਟ ਵਾਲਾ ਹੀ ਸੀਐਮ ਹੈ?
ਅੱਜ ਅਸੀਂ
ਕਿਉਂਕਿ ਕੱਲ ਵੀ ਇੰਡਸਟਰੀ ਨੂੰ ਬਹੁਤ ਮਤਲਬ ਤੁਸੀਂ ਕਿਹਾ।
ਚਲੋ ਮੈਂ ਗੁਰੂ ਅਸਥਾਨ ਦੇ ਉੱਤੇ ਬਹੁਤਾ ਕੁਝ ਕਹਿਣਾ ਨਹੀਂ ਚਾਹੁੰਦੀ, ਪਰ ਮੈਨੂੰ ਇੱਦਾਂ ਲੱਗਦਾ ਕਿ ਜਿੱਦਣ ਦੇ ਆਏ ਹੈ ਤੇ ਸਿਰਫ ਅਨਾਉਂਸਮੈਂਟਾਂ ਹੀ ਚੱਲ ਰਹੀਆਂ, ਅੱਗੇ ਬਣੇਗਾ ਜਦੋਂ ਉਦੋਂ ਦੀਆਂ ਗੱਲਾਂ।
ਪ੍ਰਧਾਨ ਜੀ, ਅੱਜ ਅੱਜ ਫਤਿਹ।
ਇਜਲਾਸ ਕਦੋਂ ਹੋ ਰਿਹਾ ਜੀ?
ਸਭ ਨੇ ਆਉਣਾ ਜੀ, ਜੀ ਆਇਆਂ ਨੂੰ।
ਇਜਲਾਸ ਕਦੋਂ ਹੋ ਰਿਹਾ ਜੀ?
ਸਾਡਾ ਜੀ ਅਸੀਂ ਰੱਖੀ ਹੈ ਜੀ ਸ਼ਾਇਦ ਛੇ ਜਾਂ ਅੱਠ ਤਰੀਕ ਨੂੰ ਇਜਲਾਸ ਹੋਏਗਾ, ਜਿਹਦੇ 'ਚ ਆਉਣ ਵਾਲੀ ਜਿਹੜੀ ਚੋਣ ਹੈ ਉਹਦਾ ਡੇਟ ਦਿੱਤੀ ਜਾਊ।
ਹਾਂਜੀ। ਤੁਸੀਂ ਹੈਗੇ ਜੀ ਉਮੀਦਵਾਰ?
ਇੱਕ ਸੌ ਸੱਤਰ ਉਮੀਦਵਾਰ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਨੂੰ ਜਾਣਦੀ ਹੈ, ਕਿਸੇ ਜਾਤ ਬਰਾਦਰੀ ਨੂੰ ਨਹੀਂ ਜਾਣਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕੋਈ ਰਾਗੀ ਹੋਵੇ, ਕੋਈ ਢਾਡੀ ਹੋਵੇ, ਕੋਈ ਪ੍ਰਚਾਰਕ ਹੋਵੇ, ਕੋਈ ਮੈਂਬਰ ਹੋਵੇ, ਕੋਈ ਕਿਸੇ ਕਿਸਮ ਦਾ ਅਹੁਦੇਦਾਰ ਹੋਵੇ, ਉਹ ਕੇਵਲ ਤੇ ਕੇਵਲ ਗੁਰੂ ਨੂੰ ਸਮਰਪਿਤ ਸਿੱਖ ਹੋਣਾ ਚਾਹੀਦਾ।